ਗੁਰਮੁਖ ਪਿਆਰੇ, ਇਹਨਾਂ ਨੂੰ ਸਫਲੇ ਬਣਾਉਣਾ, ਉਸ ਵਾਹਿਗੁਰੂ ਪਰਮਾਤਮਾ ਪਰਮੇਸ਼ਰ ਦੇ ਨਾਲ ਜੁੜਨਾ, ਉਹਦੀ ਸਿਫਤ ਸਰਾਹਨਾ ਦੇ ਨਾਲ ਜੁੜਨਾ ਤੇ ਸੰਤਾਂ ਮਹਾਂਪੁਰਸ਼ਾਂ ਦੀ ਸੰਗਤ ਕਰਨੀ, ਸਤ ਸੰਗਤ ਕਰਨੀ, ਤੇ ਇਹਦੇ ਵਿੱਚ ਹੀ ਆਉਂਦਾ ਕਿ ਆਪਣੇ ਮਾਂ-ਬਾਪ ਦੀ ਵੀ ਸੇਵਾ ਕਰਨੀ। ਦੇਖੋ, ਸਭ ਤੋਂ ਵੱਡੀ ਗੱਲ ਹੈ ਜੀ, ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਬੜਾ ਸੋਹਣਾ ਪ੍ਰਮਾਣ ਦਿੱਤਾ ਹੈ ਆਪਣੀਆਂ ਵਾਰਾਂ ਦੇ ਵਿੱਚ ਕਿ ਭਾਈ ਆਪਣੇ ਮਾਤਾ ਪਿਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੈ। ਗੁਰਮੁਖ ਪਿਆਰਿਓ, ਜਿਹੜਾ ਆਪਣੇ ਮਾਂ-ਬਾਪ ਦੀ ਸੇਵਾ ਕਰ ਲੈਂਦਾ ਹੈ, ਉਹਨੂੰ ਕਰਮਕਾਂਡ ਕੋਈ ਕਰਨ ਦੀ ਲੋੜ ਨਹੀਂ ਪੈਂਦੀ, ਉਹਦੇ ਤੇ ਕਿਰਪਾ ਹੋ ਜਾਂਦੀ ਹੈ। ਇਹ ਨਾਰਦ ਮੁਨੀ ਵਰਗੇ ਵੀ ਗੁਰਮੁਖ ਪਿਆਰਿਓ ਆਪਣੇ ਮਾਂ ਦੀ ਸੇਵਾ ਕਰਕੇ ਦੇਖੋ। ਪਹਿਲਾਂ ਇਹਨਾਂ ਦਾ ਜਨਮ ਸੀ ਦਾਸੀ ਪੁੱਤਰ, ਬੜਾ ਗਰੀਬੀ, ਬੜਾ ਕੁਝ ਦੇਖਿਆ। ਇਹਨੂੰ ਕਿਹਾ ਸੀ ਕਿ ਸੰਤਾਂ ਮਹਾਂਪੁਰਸ਼ਾਂ ਦੀ ਸੰਗਤ ਕਰਿਆ ਕਰ, ਇਹ ਸਾਰੇ ਕਾਲ ਕੰਟਕ ਦੁੱਖ ਕੱਟ ਦਿੰਦੇ ਨੇ। ਮਹਾਂਪੁਰਸ਼ ਜਿਹੜੇ ਹੁੰਦੇ ਐ, ਰੰਗੀਆਂ ਹੋਈਆਂ ਰੂਹਾਂ ਵਾਲੇ ਜਿਹੜੇ ਹੁੰਦੇ ਐ, ਉਹ ਸਾਰਾ ਦੁੱਖ ਗਰੀਬੀ ਕੱਟ ਦਿੰਦੇ ਐ। ਤੇ ਚਲਿਆ ਗਿਆ, ਕਹਿੰਦੇ ਨਾਰਦ ਨੇ ਜਾ ਕੇ ਬੇਨਤੀ ਕੀਤੀ, ਮਹਾਂਪੁਰਸ਼ਾਂ ਨੇ ਕਿਰਪਾ ਕਰੋ ਜੀ, ਮੈਂ ਤੁਹਾਡੀ ਸੇਵਾ ਕਰਨੀ ਚਾਹੁੰਦਾ, ਤੁਹਾਡੀ ਸੰਗਤ ਕਰਨੀ ਚਾਹੁੰਦਾ। ਤੇ ਮਹਾਂਪੁਰਸ਼ਾਂ ਨੇ ਕਹਿੰਦੇ ਭਾਈ ਠੀਕ ਹੈ, ਇਹ ਦੱਸ ਵੀ ਤੇਰੇ ਘਰ ਕੌਣ ਹੈ? ਕਹਿੰਦਾ ਮੇਰੇ ਘਰ ਮੇਰੇ ਪਿਤਾ ਦੀ ਤੇ ਮੌਤ ਹੋ ਚੁੱਕੀ ਹੈ, ਮੇਰੀ ਬੁੱਢੜੀ ਮਾਤਾ ਹੈ। ਤੇ ਉਹਨਾਂ ਮਹਾਂਪੁਰਸ਼ਾਂ ਨੇ ਜਦੇ ਕਹਿ ਦਿੱਤਾ, ਕਹਿੰਦੇ ਭਾਈ ਤੂੰ ਆਪਣੀ ਮਾਂ ਦੀ ਸੇਵਾ ਕਰਿਆ ਕਰ, ਸਾਡੀ ਸੇਵਾ ਕਰਨ ਦੀ, ਸਾਡੇ ਕੋਲੇ ਆਉਣ ਦੀ ਤੈਨੂੰ ਲੋੜ ਨਹੀਂ। ਜਿੰਨਾ ਤੇਰੀ ਮਾਂ ਜੀਵਤ ਹੈ ਨਾ, ਤੂੰ ਆਪਣੀ ਮਾਤਾ ਦੀ ਸੇਵਾ ਕਰਿਆ ਕਰ, ਤੇ ਫੇਰ ਹੀ ਤੇਰੇ ਤੇ ਕਿਰਪਾ ਹੋਣੀ ਹੈ। ਜਿਹੜੀ ਵਸਤੂ ਨੂੰ ਤੂੰ ਲੱਭਦਾ ਫਿਰਦਾ ਹੈ ਨਾ, ਫੇਰ ਹੀ ਤੈਨੂੰ ਉਹ ਵਸਤੂ ਮਿਲਣੀ ਹੈ। ਤੇ ਗੁਰਮੁਖ ਪਿਆਰੇ ਫਿਰ ਜਾ ਕੇ ਉਹਨਾਂ ਮਹਾਂਪੁਰਸ਼ਾਂ ਦਾ ਬਚਨ ਮੰਨਿਆ, ਕਹਿੰਦੇ ਆਪਣੀ ਮਾਤਾ ਦੀ ਸੇਵਾ ਕੀਤੀ। ਚਲੋ ਸਮੇਂ ਦੇ ਨਾਲ ਉਹਦੀ ਮਾਤਾ ਚੜ੍ਹਾਈ ਕਰ ਗਈ, ਕਿਰਿਆ ਕਰਮ ਕੀਤਾ। ਫਿਰ ਮਹਾਂਪੁਰਸ਼ਾਂ ਕੋਲੇ ਚਲਿਆ ਗਿਆ, ਕਹਿੰਦਾ ਮਹਾਰਾਜ ਹੁਣ ਤੇ ਕਿਰਪਾ ਕਰ ਦਿਓ। ਕਹਿੰਦਾ ਵੀ ਮੇਰੀ ਮਾਤਾ ਚੜ੍ਹਾਈ ਕਰ ਗਈ, ਮੈਂ ਉਹਦੀ ਬੜੀ ਸੇਵਾ ਕੀਤੀ ਜਿਵੇਂ ਤੁਸੀਂ ਕਿਹਾ ਸੀ, ਮੈਂ ਹਰ ਇੱਕ ਵਚਨ ਆਪਣੀ ਮਾਤਾ ਦਾ ਮੰਨਦਾ ਰਿਹਾ, ਉਹਦੀ ਸੇਵਾ ਕਮਾਉਂਦਾ ਰਿਹਾ। ਤੇ ਉਹਨਾਂ ਮਹਾਂਪੁਰਸ਼ਾਂ ਨੇ ਜਦੇ ਕਹਿ ਦਿੱਤਾ, ਕਹਿੰਦੇ ਮੰਗ ਲੈ ਭਾਈ, ਫਿਰ ਕੀ ਮੰਗਦਾ ਹੈ? ਤੈਂ ਆਪਣੀ ਮਾਤਾ ਦੀ ਸੇਵਾ ਕੀਤੀ, ਅਸੀਂ ਤੇਰੇ ਤੋਂ ਖੁਸ਼ ਹੋਇਆ, ਮੰਗ ਲੈ ਕੀ ਮੰਗਦਾ ਹੈ? ਤੇ ਮੰਗਿਆ ਕੀ ਸੀ ਨਾਰਦ ਨੇ? ਕਹਿੰਦਾ ਅਗਲਾ ਜਨਮ ਬ੍ਰਹਮਾ ਪੁੱਤਰ ਬਣ ਕੇ ਜਨਮਾਂ ਮੈਂ, ਇਸ ਜਨਮ ਦੇ ਵਿੱਚ ਬੜੇ ਦੁੱਖ, ਬੜੀ ਗਰੀਬੀ ਹੰਢਾਈ ਹੈ, ਕਿਰਪਾ ਕਰਦੇ ਹੁਣ ਮੈਂ ਬ੍ਰਹਮਾ ਦੇ ਘਰ ਉਹਦਾ ਪੁੱਤਰ ਬਣ ਕੇ ਜਨਮਾਂ, ਬ੍ਰਹਮਾ ਦਾ ਵੱਡਾ ਪੁੱਤਰ ਬਣ ਕੇ ਜਨਮਿਆ ਨਾਰਦ। ਇਹ ਹੈ ਆਪਣੇ ਮਾਤਾ ਪਿਤਾ ਦੀ ਸੇਵਾ ਦਾ, ਆਪਣੇ ਮਾਤਾ ਪਿਤਾ ਦੀ ਜਿਹੜਾ ਸੇਵਾ ਕਰਦਾ ਹੈ ਉਹਦਾ ਉਹਦੇ ਤੇ ਕਹਿੰਦੇ ਵਾਹਿਗੁਰੂ ਪਰਮਾਤਮਾ ਦੀ ਐਸੀ ਕਿਰਪਾ ਮਿਹਰ ਹੋ ਜਾਂਦੀ ਹੈ। ਗੁਰਮੁਖ ਪਿਆਰਿਓ, ਇੱਕ ਆਪਾਂ ਭਗਤ ਦਾ ਜ਼ਿਕਰ ਪੜ੍ਹਦੇ ਹਾਂ ਕਿ ਜਿਹਨੇ ਕੋਈ ਭਗਤੀ ਨਹੀਂ ਕੀਤੀ ਪਰ ਉਹਨੂੰ ਭਗਤ ਕਿਹਾ ਜਾਂਦਾ ਹੈ। ਹੁਣ ਭਗਤੀ ਕੀਤੀ ਨਹੀਂ ਗੁਰਮੁਖ ਪਿਆਰਿਓ, ਭਗਤ ਕਹਿਣਾ ਇਹ ਕਿੱਡੀ ਵੱਡੀ ਕਿਰਪਾ ਦੀ ਗੱਲ ਹੋਏਗੀ। ਭਗਤੀ ਨਹੀਂ ਕੀਤੀ ਪਰ ਕੀਤਾ ਕੀ? ਆਪਣੇ ਮਾਂ-ਬਾਪ ਦੀ ਸੇਵਾ ਕੀਤੀ। ਕਿਹੜਾ ਭਗਤ? ਸਰਵਣ ਭਗਤ, ਜਿਹਨੇ ਆਪਣੇ ਮਾਤਾ-ਪਿਤਾ, ਅੰਧਲੇ ਮਾਤਾ-ਪਿਤਾ ਦੀ ਸੇਵਾ ਕੀਤੀ, ਤੀਰਥਾਂ ਦਾ ਰਟਨ ਕੀਤਾ, ਉਹਨਾਂ ਨੂੰ ਤੀਰਥਾਂ ਤੇ ਆਪਣੇ ਕੰਧਿਆਂ ਤੇ ਲੈ ਕੇ ਗਿਆ ਚੱਕ ਕੇ। ਦੇਖੋ ਗੁਰਮੁਖ ਪਿਆਰਿਓ, ਕਿੱਡੀ ਵੱਡੀ ਸੇਵਾ ਹੈ। ਤੇ ਉਹਨੂੰ ਅੱਜ ਦਰਜਾ ਕੀ ਮਿਲਿਆ ਭਗਤਾਂ ਦਾ? ਆਪਾਂ ਭਗਤ ਕਹਿੰਦੇ ਆ। ਹੁਣ ਸਰਵਣ ਨੇ ਭਗਤੀ ਵੀ ਨਹੀਂ ਕੀਤੀ, ਪਰ ਗੁਰਮੁਖ ਪਿਆਰਿਓ ਮਾਤਾ ਪਿਤਾ ਦੀ ਸੇਵਾ ਕਰਕੇ ਹੀ ਆਪਾਂ ਉਹਨੂੰ ਭਗਤ ਦਾ ਦਰਜਾ ਦਿੰਨੇ ਆ। ਸ਼ਰਵਣ ਭਗਤ ਦੇ ਨਾਮ ਨਾਲ ਉਹਨੂੰ ਯਾਦ ਕੀਤਾ ਜਾਂਦਾ ਹੈ। ਇਸ ਕਰਕੇ ਮਾਤਾ ਪਿਤਾ ਦੀ ਸੇਵਾ ਕਰਨਾ, ਇਹਦੇ ਵਿੱਚ ਬਹੁਤ ਵੱਡੀਆਂ ਬਰਕਤਾਂ ਸਤਿਗੁਰੂ ਮਹਾਰਾਜ ਜੀ ਦੱਸਦੇ ਐ। ਕਹਿੰਦੇ ਵੀ ਇੱਕ ਕੋਈ ਗੁਰਮੁਖ ਪਿਆਰਾ ਸੱਜਣ ਰੱਬ ਦੀ ਬੰਦਗੀ ਕਰਨ ਵਾਲਾ ਯਾਤਰਾ ਤੇ ਜਾ ਰਿਹਾ ਸੀ। ਉਹਨੂੰ ਕਹਿੰਦੇ ਆਕਾਸ਼ਬਾਣੀ ਹੋਈ ਵੀ ਤੂੰ ਯਾਤਰਾ ਤੇ ਚੱਲਿਆ, ਬੜਾ ਲੰਬੇਰਾ ਸਮਾਂ, ਵੀ ਜੇ ਤੈਨੂੰ ਕੋਈ ਸਾਧਨ ਚਾਹੀਦਾ ਹੈ, ਘੋੜਾ, ਹਾਥੀ, ਰਥ, ਬੱਘੀ, ਕਿਸੇ ਤਰ੍ਹਾਂ ਦਾ ਸਾਧਨ ਚਾਹੀਦਾ ਤਾਂ ਤੂੰ ਲੈ ਸਕਦਾ ਹੈ। ਤੇ ਉਹ ਕਹਿੰਦਾ ਵੀ ਹਾਂ, ਇਹ ਤੇ ਗੱਲ ਠੀਕ ਹੈ। ਕਹਿੰਦਾ ਜੇ ਮੈਨੂੰ ਕੋਈ ਸਾਧਨ ਮਿਲ ਜਾਵੇ ਨਾ ਤੇ ਇਹ ਮੇਰਾ ਸਫ਼ਰ ਹੈ ਜਿਹੜਾ ਵਧੀਆ ਹੋ ਜਾਵੇਗਾ, ਛੇਤੀ ਮੁੜ ਆਵਾਂਗਾ ਮੈਂ। ਕਹਿੰਦਾ ਵੀ ਪ੍ਰਮਾਤਮਾ ਨੇ ਜਿਹੜੇ ਆਵਾਜ਼ ਆਈ ਸੀ, ਆਕਾਸ਼ਬਾਣੀ ਆਈ ਸੀ, ਕਹਿੰਦਾ ਵੀ ਮੈਨੂੰ ਜੇ ਘੋੜਾ ਮਿਲ ਜਾਵੇ ਤੇ ਮੈਂ ਜਲਦੀ ਯਾਤਰਾ ਤੇ ਚਲਿਆ ਜਾਵਾਂ। ਕਹਿੰਦੇ ਠੀਕ ਹੈ, ਤੂੰ ਅੱਗੇ ਜਾਈਂ, ਅੱਗੇ ਇੱਕ ਮਹਾਪੁਰਸ਼ਾਂ ਦੀ ਇੱਕ ਛੱਪਰੀ ਕੁੱਲੀ ਆਏਗੀ, ਉੱਥੇ ਜਾ ਕੇ ਤੂੰ ਆਪਣੀ ਬੇਨਤੀ ਰੱਖ ਦੀਂ, ਤੈਨੂੰ ਕੋਈ ਨਾ ਕੋਈ ਸਾਧਨ ਮਿਲ ਜਾਏਗਾ। ਗੁਰਮੁਖ ਪਿਆਰਿਓ, ਜਦੋਂ ਗਿਆ ਨਾ ਉਸ ਜਗ੍ਹਾ ਤੇ ਜਾ ਕੇ, ਦੱਸੀ ਹੋਈ ਜਗ੍ਹਾ ਤੇ ਜਾ ਕੇ ਵੇਖਿਆ, ਇੱਕ ਮਹਾਂਪੁਰਸ਼ ਛੱਪਰੀ ਕੁੱਲੀ ਦੇ ਵਿੱਚ ਬੈਠੇ ਐ। ਆਵਾਜ਼ ਮਾਰੀ, ਕਹਿੰਦਾ ਵੀ ਮੈਨੂੰ ਆਕਾਸ਼ਬਾਣੀ ਹੋਈ ਹੈ, ਤੁਹਾਡੇ ਕੋਲੇ ਭੇਜਿਆ ਹੈ ਪ੍ਰਮਾਤਮਾ ਨੇ, ਵੀ ਤੁਸੀਂ ਮੈਨੂੰ ਕੋਈ ਸਾਧਨ ਦਿਓ, ਮੈਂ ਯਾਤਰਾ ਤੇ ਚੱਲਿਆ। ਰਥ, ਬੱਘੀ, ਕੋਈ ਹਾਥੀ, ਘੋੜਾ, ਮੈਨੂੰ ਸਾਧਨ ਜਾਣ ਵਾਸਤੇ ਦਿਓ। ਉਹ ਕਹਿੰਦਾ ਵੀ ਮੇਰੇ ਕੋਲੇ ਇਸ ਤਰ੍ਹਾਂ ਦਾ ਤੇ ਕੋਈ ਸਾਧਨ ਨਹੀਂ, ਨਾ ਮੇਰੇ ਕੋਲੇ ਘੋੜੇ ਨੇ, ਨਾ ਹਾਥੀ ਨੇ, ਨਾ ਰਥ, ਨਾ ਬੱਘੀਆਂ। ਹਾਂ, ਕਹਿੰਦਾ ਇੱਕ ਗੱਲ ਜ਼ਰੂਰ ਹੈ, ਮੈਂ ਤੇਰੇ ਜਾਣ ਦੀ ਵਿਵਸਥਾ ਜ਼ਰੂਰ ਕਰ ਦਿੰਦਾ। ਜੇ ਤੈਂ ਉੱਥੇ ਜਾਣਾ ਹੀ ਹੈ, ਮੈਂ ਤੇਰੇ ਵਾਸਤੇ ਇੱਕ ਜਾਣ ਦੀ ਵਿਵਸਥਾ ਜ਼ਰੂਰ ਕਰ ਦਿੰਦਾ। ਕਹਿੰਦਾ ਜੀ ਕਰੋ। ਕਹਿੰਦੇ ਉਹਨੇ ਆਕਾਸ਼ ਵੱਲ ਦੇਖਿਆ ਤੇ ਛੋਟੀ ਜਿਹੀ ਬੱਦਲੀ ਸੀ, ਉਹਨੂੰ ਇਸ ਤਰ੍ਹਾਂ ਹੱਥ ਮਾਰ ਕੇ ਆਵਾਜ਼ ਮਾਰੀ, ਕਹਿੰਦਾ ਵੀ ਆ ਨੀਚੇ। ਕਹਿੰਦੇ ਬੱਦਲੀ ਧਰਤੀ ਤੇ ਆ ਗਈ। ਕਹਿੰਦਾ ਵੀ ਆਹ ਯਾਤਰਾ ਤੇ ਚੱਲਿਆ, ਜਿੱਥੇ ਇਹ ਕਹੇ ਇਹਨੂੰ ਉੱਥੇ ਲੈ ਕੇ ਜਾ।
ਹੁਣ ਗੁਰਮੁਖ ਪਿਆਰੇ ਬੜਾ ਹੈਰਾਨ ਹੈ ਇਸ ਗੱਲ ਤੋਂ, ਨਾਲੇ ਤੇ ਉਹ ਲੈ ਕੇ ਜਾ ਰਹੀ ਹੈ ਬੱਦਲੀ ਉਹਨੂੰ, ਨਾਲੇ ਹੈਰਾਨ ਹੈ ਇਸ ਗੱਲ ਤੋਂ, ਕਹਿੰਦਾ ਵੀ ਮੈਂ ਬੰਦਗੀ ਕਰਦਾ, ਭਜਨ ਕਰਦਾ, ਪਰ ਇਹਦੇ ਤੇ ਐਡੀ ਵੱਡੀ ਅਵਸਥਾ। ਕਹਿੰਦਾ ਵੀ ਹੁਣ ਬੱਦਲਾਂ ਨੂੰ ਆਪਾਂ ਇੰਦਰ ਦੇਵਤੇ ਨਾਲ ਜੋੜਦੇ ਹਾਂ, ਕਹਿੰਦੇ ਵੀ ਇੰਦਰ ਵਰਗੇ ਦੇਵਤੇ ਵੀ ਇਹਦੇ ਵੱਸ ਦੇ ਵਿੱਚ ਨੇ। ਕਹਿੰਦਾ ਪ੍ਰਮਾਤਮਾ ਇਹ ਕਿਰਪਾ ਤਾਂ ਕਿਵੇਂ ਕੀਤੀ, ਮੇਰੇ ਤੇ ਤਾਂ ਕਿਰਪਾ ਇਹ ਕੀਤੀ ਨਹੀਂ। ਤੇ ਕਹਿੰਦੇ ਫੇਰ ਉਹਨੂੰ ਆਕਾਸ਼ਬਾਣੀ ਹੋਈ ਗੁਰਮੁਖ ਪਿਆਰਿਓ, ਮਾਤਾ ਪਿਤਾ ਦੀ ਸੇਵਾ ਦਾ ਫਲ। ਫੇਰ ਆਕਾਸ਼ਬਾਣੀ ਹੋਈ, ਕਹਿੰਦੇ ਭਾਈ ਠੀਕ ਹੈ ਤੂੰ ਬੰਦਗੀ ਕਰਦਾ ਹੈ, ਪ੍ਰਮਾਤਮਾ ਨਾਲ ਜੁੜਦਾ ਹੈ, ਪਰ ਇਹ ਜਿਹੜਾ ਸਾਧੂ ਹੈ ਨਾ, ਇਹਨੇ ਸਾਰੀ ਜ਼ਿੰਦਗੀ ਆਪਣੀ ਮਾਤਾ ਦੀ ਸੇਵਾ ਕੀਤੀ, ਆਪਣੀ ਮਾਤਾ ਦਾ ਕੋਈ ਵੀ ਵਚਨ ਨਹੀਂ ਮੋੜਿਆ, ਸਾਰੇ ਵਚਨ ਆਪਣੀ ਮਾਂ ਦੇ ਇਹ ਮੰਨਦਾ ਰਿਹਾ, ਵਚਨ ਕਮਾਉਂਦਾ ਰਿਹਾ, ਆਪਣੀ ਮਾਤਾ ਦੀ ਸੇਵਾ ਕਰਦਾ ਰਿਹਾ। ਤੇ ਇਹਦੀ ਮਾਤਾ ਜਦੋਂ ਚੜ੍ਹਾਈ ਕਰਨ ਲੱਗੀ ਨਾ, ਕਹਿੰਦੇ ਉਹਨੇ ਹੱਥ ਜੋੜ ਕੇ ਭਗਵਾਨ ਅੱਗੇ ਬੇਨਤੀ ਕੀਤੀ ਸੀ ਵੀ ਹੈ ਪ੍ਰਮਾਤਮਾ, ਮੇਰੇ ਪੁੱਤ ਨੇ ਅੱਜ ਤੱਕ ਮੇਰੀ ਕੋਈ ਗੱਲ ਨਹੀਂ ਮੋੜੀ, ਅੱਜ ਤੋਂ ਬਾਅਦ ਤੂੰ ਇਹਦੀ ਕੋਈ ਗੱਲ ਨਾ ਮੋੜੀ। ਦੇਖੋ ਗੁਰਮੁਖ ਪਿਆਰਿਓ, ਰੱਬ ਵਰਗਾ ਰੁਤਬਾ ਇਹ ਹੈ ਆਪਣੇ ਮਾਤਾ ਪਿਤਾ ਦੀ ਸੇਵਾ ਕਰਨ ਦਾ। ਸਤਿਗੁਰੂ ਦੀ ਬਾਣੀ ਦੇ ਨਾਲ ਜੁੜਿਆ ਕਰੀਏ, ਆਪਣੇ ਮਾਂ-ਬਾਪ ਦੀ ਸੇਵਾ ਕਰਿਆ ਕਰੀਏ, ਕਿਉਂਕਿ ਪਤਾ ਨਹੀਂ ਇਹ ਸਵਾਸਾਂ ਰੂਪੀ ਪੂੰਜੀ ਨੇ ਕਦੋਂ ਖਤਮ ਹੋ ਜਾਣਾ ਹੈ।